ਜੈ ਭੀਮ, ਜੈ ਭਾਰਤ। ਦੋਸਤੋ, ਵੱਡੀ ਖੁਸ਼ਖਬਰੀ ਇਹ ਹੈ ਕਿ ਪੰਜਾਬ ਦੀਆਂ ਲੇਟੈਸਟ ਵੈਕੈਂਸੀਜ਼ ਜਿਹੜੀਆਂ ਨੇ, ਉਹ ਕੱਢੀਆਂ ਜਾ ਚੁੱਕੀਆਂ ਨੇ। ਇੱਕ ਵਾਰੀ ਫਿਰ ਦੱਸਦੇ ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਲੇਟੈਸਟ ਵੈਕੈਂਸੀਜ਼ ਨੇ, ਉਹ ਕੱਢ ਦਿੱਤੀਆਂ ਗਈਆਂ ਨੇ ਔਰ ਇਸ ਦੀ ਮਤਲਬ ਜਿਹੜੀ ਸੈਲਰੀ ਕੀ ਹੈ, ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਵਿਭਾਗ ਦੇ ਵਿੱਚ ਕਿੰਨੀਆਂ-ਕਿੰਨੀਆਂ ਵੈਕੈਂਸੀਜ਼ ਨੇ ਔਰ ਕਿਹੜੇ ਬੱਚੇ ਅਪਲਾਈ ਕਰ ਸਕਦੇ ਨੇ, ਉਸ ਦੀ ਜਿਹੜੀ ਸਿੱਖਿਆ, ਮਤਲਬ ਕਹਿ ਸਕਦੇ ਆ ਕੁਆਲੀਫਿਕੇਸ਼ਨ, ਉਹ ਕਿੰਨੀ ਹੋਣੀ ਚਾਹੀਦੀ ਹੈ ਔਰ ਅਪਲਾਈ ਕਰਨ ਦੀ ਆਖਰੀ ਤਾਰੀਖ ਕੀ ਹੈ। ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ ਔਰ ਦੋਸਤੋ, ਸ਼ੇਅਰ ਵੀ ਕਰ ਦੇਣਾ, ਕਿਉਂਕਿ ਪਤਾ ਨਹੀਂ ਕਿਸ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਇਹ ਬਹਾਰ ਲੈ ਕੇ ਆ ਜਾਵੇ, ਕਿਉਂਕਿ ਅੱਜ ਹਰ ਨੌਜਵਾਨ ਲੜਕਾ ਲੜਕੀ ਜਿਹੜੇ ਨੇ, ਉਹ ਬੇਰੁਜ਼ਗਾਰ ਨੇ ਔਰ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਦੇਖੋ ਆਪਾਂ ਕਿਸ ਕਿਸ ਤਰ੍ਹਾਂ ਦੇ ਪਾਪੜ ਵੇਲਦੇ ਹਾਂ। ਸੋ ਮੈਂ ਸ਼ੁਰੂ ਕਰਨ ਜਾ ਰਿਹਾ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਕੋਆਪਰੇਟਿਵ ਬੈਂਕ ਦੇ ਵਿੱਚ 2024 ਦੀਆਂ ਸਭ ਤੋਂ ਵੱਡੀਆਂ ਜਿਹੜੀਆਂ ਭਰਨ ਵਾਲੀਆਂ ਵੈਕੈਂਸੀਜ਼ ਨੇ, ਉਹ ਕੱਢ ਦਿੱਤੀਆਂ ਨੇ। ਔਰ ਇੱਥੇ ਮੈਂ ਦੱਸ ਦਿਆਂ ਕਿ 2024 ਦੀ ਇਹ ਬਹੁਤ ਵੱਡੀ ਰਿਕਰੂਟਮੈਂਟ ਹੋਵੇਗੀ, ਜਿਸ ਦੀ ਜਿਹੜੀ ਕੁਆਲੀਫਿਕੇਸ਼ਨ ਹੈ, ਖਾਸ ਕਰਕੇ ਕੁਆਲੀਫਿਕੇਸ਼ਨ ਹੈ, ਉਹ ਹੈ ਜੀ 12ਵੀਂ ਪਾਸ ਅਤੇ ਗ੍ਰੈਜੂਏਸ਼ਨ ਪਾਸ। ਔਰ ਅਪਲਾਈ ਕਰਨ ਦੀ ਜਿਹੜੀ ਤਾਰੀਖ ਹੈ, ਉਹ ਹੈਗੀ ਹੈ ਜੀ 21 ਮਾਰਚ 2024। ਹੁਣ ਜੇ ਆਪਾਂ ਮਤਲਬ ਸਟੱਡੀ ਦੀ ਗੱਲ ਕਰੀਏ, ਮਟੀਰੀਅਲ ਦੀ ਗੱਲ ਕਰੀਏ ਔਰ ਕਿਸ ਤਰ੍ਹਾਂ ਮਤਲਬ ਤੁਸੀਂ ਇਸ ਜੌਬ ਦੇ ਵਿੱਚ ਐਂਟਰ ਹੋਣਾ ਹੈ, ਜੌਬ ਲੈਣੀ ਹੈ, ਉਹਦੇ ਤੋਂ ਪਹਿਲਾਂ ਤੁਹਾਨੂੰ ਦੋ ਟੈਸਟ ਜਿਹੜੇ ਹੈ ਉਹ ਕਲੀਅਰ ਕਰਨੇ ਪੈਣਗੇ। ਦੋ ਟੈਸਟ ਜਿਹੜੇ ਹੈ ਕਲੀਅਰ ਕਰਨੇ ਪੈਣਗੇ ਔਰ ਕਲੀਅਰ ਕਰਨ ਵਾਸਤੇ ਤੁਹਾਡਾ ਜਿਹੜਾ ਸਟੱਡੀ ਮਟੀਰੀਅਲ ਹੈ, ਉਹ ਬਹੁਤ ਬੈਸਟ ਹੋਣਾ ਚਾਹੀਦਾ ਹੈ, ਤਾਂ ਹੀ ਮਤਲਬ ਤੁਸੀਂ ਇਹਨਾਂ ਅਸਾਮੀਆਂ ਵਾਸਤੇ ਐਲੀਜੀਬਲ ਹੋ ਸਕਦੇ ਹੋ। ਇੱਕ ਵਾਰੀ ਫਿਰ ਮੈਂ ਦੱਸ ਦਿਆਂ ਕਿ ਮਤਲਬ ਜਿਹੜੇ ਜੂਨੀਅਰ ਕਲਰਕ ਨੇ, ਉਹਨਾਂ ਦੀਆਂ ਵੈਕੈਂਸੀਜ਼ ਨੇ ਟੋਟਲ 230। ਜੂਨੀਅਰ ਕਲਰਕ ਦੀਆਂ ਵੈਕੈਂਸੀਜ਼ ਨੇ ਟੋਟਲ ਜਿਹੜੀਆਂ 230 ਹੈ ਔਰ 18 ਤੋਂ ਲੈ ਕੇ 45 ਸਾਲ ਤੱਕ ਦੇ ਜਿਹੜੇ ਲੜਕੇ ਲੜਕੀਆਂ ਨੇ, ਉਹ ਅਪਲਾਈ ਕਰ ਸਕਦੇ ਨੇ। ਔਰ ਜੇ ਸਟਾਰਟਿੰਗ ਸੈਲਰੀ ਦੀ ਗੱਲ ਕਰੀਏ ਤੇ 26,600 ਰੁਪਈਆ ਜਿਹੜੀ ਉਹ ਸਟਾਰਟਿੰਗ ਸੈਲਰੀ ਹੈ। ਸੋ ਜੂਨੀਅਰ ਕਲਰਕ ਦੀ ਜਿਹੜੀ ਵੈਕੈਂਸੀ ਹੈ, ਉਸ ਨੂੰ ਲੈਣ ਵਾਸਤੇ ਜਿਹੜੇ ਟੈਸਟ ਤੁਹਾਨੂੰ ਮਤਲਬ ਦੇਣੇ ਪੈਣਗੇ, ਟੈਸਟ ਵਿੱਚ ਕਿਸ ਤਰ੍ਹਾਂ ਕਰਨੇ ਹੈ, ਕੀ ਕਿੰਨੇ ਕਿੰਨੇ ਨੰਬਰ ਦਾ ਹੋਏਗਾ ਟੈਸਟ, ਇਹ ਸਾਰਾ ਕੁਝ ਇਸ ਮਤਲਬ ਡਿਟੇਲ ਦੇ ਵਿੱਚ ਜਿਹੜਾ ਹੈ ਉਹ ਤੁਹਾਨੂੰ ਦੱਸਿਆ ਜਾ ਸਕਦਾ ਹੈ। ਸੋ ਕਹਿਣ ਦੀ ਗੱਲ ਇਹੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਪਹਿਲ ਕਦਮੀ ਕੀਤੀ ਗਈ ਹੈ ਔਰ ਇਸ ਦਾ ਫਾਇਦਾ ਜਿਹੜਾ ਆਉਣ ਵਾਲੇ ਬੱਚਿਆਂ ਨੂੰ ਜ਼ਰੂਰ ਹੋਏਗਾ। ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਪ੍ਰੀ ਐਗਜ਼ਾਮ ਹੋਵੇਗਾ, ਜਿਹਦੀ ਮੈਂ ਗੱਲ ਕਰਦਾ ਹਟਿਆ ਨਾ ਵੀ ਦੋ ਟੈਸਟ ਹੋਣਗੇ, ਪ੍ਰੀ ਐਗਜ਼ਾਮ ਹੋਵੇਗਾ, ਉਸ ਤੋਂ ਬਾਅਦ ਮੇਨ ਜਿਹੜਾ ਹੈ ਉਹ ਐਗਜ਼ਾਮ ਹੋਵੇਗਾ। ਪ੍ਰੀ ਤੋਂ ਬਾਅਦ ਮੇਨ ਹੋਵੇਗਾ ਐਗਜ਼ਾਮ।
ਉਸ ਦੇ ਬੇਸ ਤੇ ਹੀ ਤੁਹਾਡੀ ਜਿਹੜੀ ਹੈ ਰਿਕਰੂਟਮੈਂਟ ਉਹ ਹੋਵੇਗੀ। ਜੇਕਰ ਤੁਸੀਂ ਇਹਨਾਂ ਟੈਸਟਾਂ ਦੇ ਵਿੱਚੋਂ ਪਾਸ ਹੋ ਗਏ, ਦੇਖੋ ਪ੍ਰੀ ਦਾ ਮਤਲਬ ਇਹੀ ਹੋ ਸਕਦਾ ਹੈ ਕਿ ਪਹਿਲਾਂ ਇੱਕ ਟੈਸਟ ਹੋਏਗਾ, ਉਹਦੇ ਵਿੱਚੋਂ ਕੁਝ ਇੱਕ ਬੱਚੇ ਰਹਿ ਜਾਣਗੇ। ਜਿਹੜੇ ਬੱਚੇ ਪਾਸ ਹੋਏ ਨੇ ਪ੍ਰੀ ਟੈਸਟ ਵਿੱਚੋਂ, ਉਹੀ ਮੇਨ ਟੈਸਟ ਜਿਹੜਾ ਹੈ, ਮੇਨ ਐਗਜ਼ਾਮ ਜਿਹੜਾ ਹੈ, ਉਸ ਦੇ ਵਿੱਚ ਬੈਠ ਸਕਣਗੇ। ਔਰ ਉਸ ਤੋਂ ਬਾਅਦ ਲਿਖਤੀ ਜਿਹੜਾ ਹੈ ਉਹ ਟੈਸਟ ਹੋਏਗਾ। ਰੀਜ਼ਨਿੰਗ ਅਬਿਲਿਟੀ ਦੇ 35 ਨੰਬਰ ਨੇ, ਮਤਲਬ ਅਲੱਗ-ਅਲੱਗ ਸਬਜੈਕਟ ਜਿਹੜੇ ਚਾਰ ਸਬਜੈਕਟ ਹੋਣਗੇ, ਉਹਨਾਂ ਦੇ ਅਲੱਗ-ਅਲੱਗ ਨੰਬਰ ਹੋਣਗੇ। ਔਰ ਟਾਈਮ ਵੀ ਜਿਹੜਾ ਹੈ ਉਹ ਤੁਹਾਨੂੰ ਜਿਹੜਾ ਉੱਥੇ ਦੱਸਿਆ ਜਾਏਗਾ, ਪੇਪਰ ਦੇ ਉੱਪਰ ਬਕਾਇਦਾ ਤੌਰ ਤੇ ਲਿਖਿਆ ਹੋਏਗਾ ਔਰ ਤੁਸੀਂ ਜਿਹੜਾ ਹੈ ਉਹ ਮਤਲਬ ਜਿਹੜਾ ਉਸ ਟਾਈਮ ਦੇ ਦਾਇਰੇ ਵਿੱਚ ਰਹਿ ਕੇ ਹੀ ਅਪਲਾਈ ਕਰ ਸਕਦੇ ਹੋ। ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਮੇਲ ਤੇ ਫੀਮੇਲ ਇਹਨਾਂ ਪੋਸਟਾਂ ਨੂੰ, ਮਤਲਬ ਇਹਨਾਂ ਪੋਸਟਾਂ ਦੇ ਲਈ ਦੋਵੇਂ ਅਪਲਾਈ ਕਰ ਸਕਦੇ ਨੇ। ਇੱਕ ਵਾਰੀ ਫੇਰ ਦੱਸ ਦਈਓ ਕਿ ਲੜਕੇ ਤੇ ਲੜਕੀਆਂ ਇਸ ਪੋਸਟ ਨੂੰ ਲੈਣ ਵਾਸਤੇ ਅਪਲਾਈ ਕਰ ਸਕਦੇ ਨੇ। ਸੈਲਰੀ ਉਹੀ ਹੈ ਕਿ 26,600 ਰੁਪਈਆ ਔਰ ਤੁਸੀਂ ਆਨਲਾਈਨ ਵੀ ਜਿਹੜੀਆਂ ਹੈ ਉਹ ਮਤਲਬ ਐਪਲੀਕੇਸ਼ਨ ਜਿਹੜੀਆਂ ਉਹ ਭੇਜ ਸਕਦੇ ਹੋ, ਉਹਨਾਂ ਨੇ ਮੰਗਵਾਈਆਂ ਨੇ। ਜੇ ਆਨਲਾਈਨ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤੇ ਪੰਜਾਬ ਗਵਰਨਮੈਂਟ ਦੀ ਜਿਹੜੀ ਮਤਲਬ ਵੈਬਸਾਈਟ ਹੈ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਇਹ ਇੰਨੀ ਕੁ ਇਨਫੋਰਮੇਸ਼ਨ ਸੀ, ਮੈਂ ਦੇਣੀ ਠੀਕ ਸਮਝੀ। ਔਰ 31 ਮਾਰਚ, ਅੱਜ 28 ਹੈ, ਅਜੇ ਵੀ 2-3 ਦਿਨ ਤੁਹਾਡੇ ਕੋਲ ਪਏ ਨੇ, ਤੁਸੀਂ ਅਪਲਾਈ ਕਰ ਸਕਦੇ ਹੋ ਤਾਂ ਕਿ ਪਤਾ ਨਹੀਂ ਕਿਸ ਦੀ ਜ਼ਿੰਦਗੀ ਦੇ ਵਿੱਚ ਇਹ ਜਿਹੜੀ ਨਿਊਜ਼ ਹੈ ਉਹ ਕਾਰਗਰ ਸਿੱਧ ਹੋ ਸਕੇ। ਵਧੇਰੇ ਜਾਣਕਾਰੀ ਲਈ ਤੁਸੀਂ ਸਰਕਾਰ ਦੀ ਜਿਹੜੀ ਵੈਬਸਾਈਟ ਹੈ ਉਸ ਨੂੰ ਦੇਖ ਸਕਦੇ ਹੋ, ਕਿਉਂਕਿ ਹੋ ਸਕਦਾ ਕਿ ਅਧੂਰੀ ਜਾਣਕਾਰੀ ਹੈ, ਤੁਸੀਂ ਪੂਰੀ ਜਾਣਕਾਰੀ ਉੱਥੋਂ ਲੈ ਸਕਦੇ ਹੋ।